ਹਾਂਜੀ ਵੀਰੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੀ ਇੱਕ ਹੋਰ ਨਵੀਂ YouTube video ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਆਂ ਬਈ ਕਾਫ ਆ ਜਿਹੜੇ ਛੋਟੇ ਬੱਚੇ ਆ, ਉਹ ਆਪਾਂ ਕਿੱਦਾਂ ਤਿਆਰ ਕਰਨੇ ਆ। ਤੇ ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰਾ ਵੀਰ। ਮੈਂ ਵੇਖਿਆ ਕਈ ਵੀਰ ਭਰਾ ਵੀਡੀਓ ਦੇਖ ਲੈਂਦੇ ਆ, ਸਬਸਕ੍ਰਾਈਬ ਨਹੀਂ ਕਰਕੇ ਜਾਂਦੇ ਚੈਨਲ ਨੂੰ। ਤੇ ਲਾਈਕ ਵੀ ਕਰ ਦਿਓ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਤੇ ਚਲੋ ਜ਼ਿਆਦਾ ਸਮਾਂ ਆਪਾਂ ਨਹੀਂ ਖਰਾਬ ਕਰਦੇ, ਸ਼ੁਰੂ ਕਰਦੇ ਹਾਂ। ਹਾਂਜੀ ਵੀਰੋ, ਇੱਕ ਨਾ ਜਦੋਂ ਗਾਂ ਸੂੰਦੀ ਆ ਜਾਂ ਮੱਝ ਸੂੰਦੀ ਆ, ਉਦੋਂ ਹੀ ਜਿਹੜਾ ਬੱਚਾ ਵਾ ਉਹਨੂੰ ਕੁਝ ਕੁ ਸਮੇਂ ਵਿੱਚ ਹੀ ਤੁਸੀਂ ਦੁੱਧ ਪਿਆਉਣਾ ਵਾ ਚੋ ਕੇ। ਤੇ ਜਿਹੜੀ ਉਦੋਂ ਜਿਹੜਾ ਉਦੋਂ ਦੁੱਧ ਪਿਆ ਦੇਣਾ ਆਪਾਂ ਥੋੜ੍ਹੇ ਜਿਹੇ ਸਮੇਂ ਵਿੱਚ ਹੀ, ਤੇ ਉਹਦੇ ਵਰਗੀ ਕੋਈ ਰੀਸ ਨਹੀਂ। ਫਿਰ ਉਹ ਜੜ ਮਜ਼ਬੂਤ ਹੋ ਜਾਂਦੀ ਆ ਬੱਚੇ ਦੀ, ਤੇ ਫਿਰ ਗਾਂਹ ਬੱਚਾ ਆਪੇ ਹੀ ਵਧੀਆ। ਜਦੋਂ ਕਿਰਾਂ ਜੜ ਹੀ ਮਜ਼ਬੂਤ ਹੋ ਗਈ, ਫਿਰ ਜਿਹਨੂੰ ਆਪਾਂ ਬੌਹਲੀ ਕਹਿ ਦਿੰਦੇ ਆ, ਉਦੋਂ ਜਦੋਂ ਸੂੰਦੀ ਆ ਉਦੋਂ ਦੁੱਧ ਪਿਆ ਦੇਵੇ ਤੇ ਉਹ ਬਹੁਤ ਫਾਇਦੇਮੰਦ ਆ ਜੀ। ਹਾਂਜੀ ਵੀਰੋ, ਕਈ ਵੀਰ ਭਰਾ ਕੀ ਕਰਦੇ ਆ, ਗਾਂ ਦੇ ਸੂਣ ਤੋਂ ਬਾਅਦ 'ਚ ਬੱਚੇ ਦੇ ਬੱਚੇ ਨੂੰ ਥੋੜ੍ਹੇ ਕੁ ਦਿਨਾਂ ਬਾਅਦ ਹੀ ਪੱਠੇ ਪਾਉਣੇ ਸ਼ੁਰੂ ਕਰ ਦਿੰਦੇ ਆ। ਉਹ ਬਹੁਤ ਗਲਤ ਚੀਜ਼ ਆ। ਆਪਾਂ ਪੱਠੇ ਨਹੀਂ ਪਾਉਣੇ, ਕਿਉਂ ਘੱਟੋ ਘੱਟ ਢਾਈ ਤਿੰਨਾਂ ਮਹੀਨਿਆਂ ਤੱਕ ਤਾਂ ਉਹਦਾ ਬੱਚੇ ਦਾ ਗਾਲਾ ਕਰਨ ਵਾਲਾ ਸਿਸਟਮ ਬਣਿਆ ਹੀ ਨਹੀਂ ਹੁੰਦਾ। ਤੇ ਜੇ ਆਪਾਂ ਪੱਠੇ ਪਾਈ ਜਾਵਾਂਗੇ, ਉਹ ਫਿਰ ਉਹਦਾ ਕੋਈ ਫਾਇਦਾ ਨਹੀਂ ਗਾ। ਤੇ ਇਹ ਬਹੁਤ ਵੱਡੀ ਗਲਤੀ ਕਰਦੇ ਆ ਵੀਰ ਕਾਫ ਤਿਆਰ ਕਰਨ ਲੱਗੇ, ਤੇ ਪੱਠੇ ਨਹੀਂ ਪਾਉਣੇ ਆਪਾਂ ਉਦੋਂ, ਕਿਉਂ ਬੱਚਾ ਛੋਟਾ ਹੁੰਦਾ ਤੇ ਉਹ ਗਾਲੀ ਕਰਨ ਵਾਲਾ ਸਿਸਟਮ ਉਹਨਾਂ ਦਾ ਬਣਿਆ ਨਹੀਂ ਹੁੰਦਾ ਹਜੇ। ਬਾਕੀ ਬਈ ਜਦੋਂ ਆਪਾਂ ਨਾ ਬੱਚੇ ਦੇ ਛੋਟੇ ਹੁੰਦੇ ਤੋਂ ਹੀ ਉਹਦੀ ਸੇਵਾ ਕਰਨ ਲੱਗ ਜਾਂਦੇ ਆ, ਉਹਦੇ ਨਾਲ ਬਹੁਤ ਫਰਕ ਪੈਂਦਾ ਵਾ। ਕਿਉਂ ਇਕੱਲੇ ਪੱਠਿਆਂ ਨਾਲ ਨਹੀਂ ਗੱਲ ਬਣਨੀ, ਜੇ ਫੀਡ ਪਾ ਪਊਗੀ ਉਹਨੂੰ ਨਾਲ ਦੀ ਨਾਲ, ਫੇਰ ਹੀ ਉਹ ਤੰਦਰੁਸਤ ਰਹੂਗਾ, ਫੇਰ ਹੀ ਸਟਰੋਂਗ ਬਣੂਗਾ ਉਹ। ਨਹੀਂ ਤਾਂ ਫਿਰ ਫੀਡ ਨਾਲ ਹੀ ਉਹਦੀ ਬੋਡੀ ਗਰੋਥ ਵਧੀਆ ਹੋਣੀ। ਇੱਕ ਕਈ ਵੀਰ ਕੀ ਕਰਦੇ ਆ, ਕੁਝ ਕੁ ਦਿਨਾਂ ਬਾਅਦ ਹੀ ਬਈ ਦਸਾਂ ਪੰਦਰਾਂ ਦਿਨਾਂ ਬਾਅਦ ਹੀ ਬੱਚੇ ਨੂੰ ਦੁੱਧ ਪਿਆਉਣਾ ਬੰਦ ਕਰ ਦਿੰਦੇ ਆ। ਉਹ ਬੰਦ ਨਹੀਂ ਕਰਨਾ, ਘੱਟੋ ਘੱਟ ਬਈ ਢਾਈਆਂ ਤਿੰਨਾਂ ਮਹੀਨਿਆਂ ਤੱਕ ਦੁੱਧ ਵੀ ਲਾਜ਼ਮੀ ਆ, ਦੁੱਧ ਬੰਦ ਨਹੀਂ ਕਰਨਾ। ਤੇ ਜੇ ਹੁਣ ਉਹ ਬਈ ਦੁੱਧ ਘੱਟ ਆ ਤਾਂ ਥੋੜ੍ਹਾ ਕੁ ਟਾਈਮ ਦੁੱਧ ਪਾ ਕੇ ਤੇ ਮੁੜ ਕੇ ਤੁਸੀਂ ਮਿਲਕ ਰਿਪਲੇਸਰ ਪਾ ਸਕਦੇ ਆ, ਤੇ ਉਹਦਾ ਵੀ ਬਹੁਤ ਵਧੀਆ ਰਿਜ਼ਲਟ ਹੁੰਦਾ ਮਿਲਕ ਰਿਪਲੇਸਰ ਦਾ ਵੀ। ਜੇ ਦੁੱਧ ਤੁਹਾਡੇ ਕੋਲੇ ਜ਼ਿਆਦਾ ਨਹੀਂ ਹੈਗਾ, ਤੁਸੀਂ ਉਹ ਉਹਦੇ ਨਾਲ ਐਕਸਚੇਂਜ ਕਰ ਸਕਦੇ ਆ ਦੁੱਧ ਨੂੰ। ਤੇ ਦੁੱਧ ਪਿਆਉਣਾ ਉਦੋਂ ਤੱਕ ਤਾਂ ਜ਼ਰੂਰੀ ਆ। ਕਈ ਵੀਰ ਭਰਾ ਕੀ ਕਰਦੇ, ਛੇਤੀ ਛੁਡਾ ਦਿੰਦੇ ਆ, ਉਹ ਗਲਤੀ ਕਰ ਜਾਂਦੇ ਆ। ਹਾਂਜੀ ਵੀਰੋ, ਇੱਕ ਤੁਸੀਂ ਕਾਫ ਦੇ ਤਿੰਨਾਂ ਚਾਰਾਂ ਦਿਨਾਂ ਬਾਅਦ ਹੀ ਉਹਨੂੰ ਕਾਫ ਸਟਾਰਟਰ ਫੀਡ ਸ਼ੁਰੂ ਕਰ ਦੇਣੀ ਆ। ਉਹ ਹਰ ਵਕਤ ਫੀਡ ਤੇ ਪਾਣੀ ਉਹਦੇ ਕੋਲੇ ਰਹਿਣਾ ਚਾਹੀਦਾ, ਪਾਣੀ ਦੀ ਉਹਦੇ ਕੋਲੇ ਕਮੀ ਨਹੀਂ ਹੋਣੀ ਚਾਹੀਦੀ ਆਪਣੇ ਕਾਫ ਕੋਲੇ। ਤੇ ਫੀਡ ਜ਼ਰੂਰੀ ਆ, ਫੀਡ ਹਰ ਵਕਤ ਉਹਦੇ ਕੋਲੇ ਰਹਿਣੀ ਚਾਹੀਦੀ ਆ। ਤੇ ਜਿਹੜਾ ਦੁੱਧ ਆ, ਤੁਸੀਂ ਢਾਈ ਤੋਂ ਤਿੰਨ ਕਿੱਲੋ ਪਿਆਉਣਾ ਵਾ ਉਹਨੂੰ, ਤੇ ਢਾਈ ਤਿੰਨ ਮਹੀਨੇ ਤੱਕ ਉਹਨੂੰ ਦੁੱਧ ਪਿਆਉਣਾ ਤੇ ਹੌਲੀ ਹੌਲੀ ਉਹਦਾ ਦੁੱਧ ਘਟਾ ਦੇਣਾ ਵਾ। ਤੇ ਤੀਜੇ ਚੌਥੇ ਮਹੀਨੇ ਜਾ ਕੇ ਤੁਸੀਂ ਉਹਨੂੰ ਥੋੜ੍ਹਾ ਥੋੜ੍ਹਾ ਸਾਈਲੇਜ ਵੀ ਪਾ ਸਕਦੇ ਆ, ਹਰਾ ਚਾਰਾ ਵੀ ਪਾ ਸਕਦੇ ਆ।
ਇੱਕ ਤੁਸੀਂ ਕਾਫ ਦੀ ਡੀਵਾਰਮਿੰਗ ਜ਼ਰੂਰ ਕਰਿਆ ਕਰੋ। ਪਹਿਲਾਂ ਤੁਸੀਂ ਸੱਤਾਂ ਦਿਨਾਂ ਬਾਅਦ ਕਰ ਸਕਦੇ ਆ, ਫਿਰ ਪੰਦਰਾਂ ਦਿਨਾਂ ਬਾਅਦ ਉਹ ਉਹਨੂੰ ਮਾੜਾ ਪਾਣੀ ਦਵਾਈ ਦੇਣੀ ਆ। ਪਹਿਲਾਂ ਸੱਤਾਂ ਦਿਨਾਂ ਬਾਅਦ ਦੇਣੀ ਆ, ਫਿਰ ਪੰਦਰਾਂ ਦਿਨਾਂ ਬਾਅਦ ਦੇਣੀ ਆ, ਫਿਰ ਪੰਦਰਾਂ ਦਿਨਾਂ ਬਾਅਦ ਦੇਣੀ ਆ, ਫਿਰ ਮਹੀਨੇ ਬਾਅਦ, ਐਂ ਤੁਸੀਂ ਉਹਦੀ ਡੀਵਾਰਮਿੰਗ ਕਰਨੀ ਆ। ਕਿਉਂਕਿ ਜੇ ਉਦੋਂ ਜਿੰਨਾ ਟਾਈਮ ਬੱਚਾ ਦੁੱਧ ਪੀਂਦਾ ਵਾ ਅਤੇ ਜੇ ਫਿਰ ਅੰਦਰ ਮੜੱਪ ਹੋਏ ਤਾਂ ਉਹਨਾਂ ਨੇ ਫਿਰ ਫਿਰ ਬੱਚੇ ਦੀ ਗਰੋਥ ਨਹੀਂ ਹੋਣੀ। ਉਹ ਇਸ ਕਰਕੇ ਡੀਵਾਰਮਿੰਗ ਕਰਨੀ ਬਹੁਤ ਜ਼ਰੂਰੀ ਆ। ਅਤੇ ਬਾਕੀ ਚਿੱਚੜਾਂ ਚੁੱਚੜਾਂ ਤੋਂ ਵੀ ਬਚਾ। ਇੱਕ ਜਦੋਂ ਇੱਕ ਬਈ ਜਦੋਂ ਚਿੱਚੜ ਲੱਗ ਗਏ ਫਿਰ ਤਾਂ ਕਾਫ ਦੀ ਗਰੋਥ ਹੀ ਕੀ ਹੋਣੀ ਆ, ਅਤੇ ਇੱਕ ਜਦੋਂ ਅੰਦਰ ਮੜੱਪ ਹੋਏ ਫਿਰ ਵੀ ਕੀ ਗਰੋਥ ਹੋਣੀ ਆ। ਇਸ ਕਰਕੇ ਡੀਵਾਰਮਿੰਗ ਕਰਨੀ ਬਹੁਤ ਜ਼ਰੂਰੀ ਆ ਅਤੇ ਚਿੱਚੜਾਂ ਚੁੱਚੜਾਂ ਤੋਂ ਵੀ ਬਚਾਅ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ ਕਾਫ ਦਾ। ਅਤੇ ਜਿਹੜੀ ਫੀਡ ਆ ਉਹ ਤੁਸੀਂ ਕਾਰਗਿਲ ਦੀ, ਅਸੀਸ ਦੀ, ਹੋਰ ਬਥੇਰੀਆਂ ਕੰਪਨੀਆਂ ਹੁੰਦੀਆਂ, ਉਹਨਾਂ ਦੀ ਤੁਸੀਂ ਪਾ ਸਕਦੇ ਆ ਕਾਫ ਸਟਾਰਟਰ ਫੀਡ। ਜੀ ਵੀਰੋ, ਇੱਕ ਨਾ ਆਪਾਂ ਨਾਲ ਦੀ ਨਾਲ ਬੱਛੀਆਂ ਪਾਲ ਕੇ ਹੀ ਆਪਾਂ ਫਾਰਮ ਨੂੰ ਵਾਧੇ ਵੱਲ ਲਿਜਾ ਸਕਦੇ ਹਾਂ। ਕਿਉਂ ਆਪਾਂ ਹੁਣ ਐਂ ਤਾਂ ਹੈ ਨਹੀਂ ਵੀ ਗਾਈਆਂ ਲਈ ਖਰੀਦੀ ਜਾਵਾਂਗੇ, ਆਪਾਂ ਬੱਛੀਆਂ ਸਿਰ 'ਤੇ ਹੀ ਹੌਲੀ ਹੌਲੀ ਬੱਛੀਆਂ ਤਿਆਰ ਕਰੀ ਜਾਵਾਂਗੇ, ਕੱਟੀਆਂ ਤਿਆਰ ਕਰੀ ਜਾਵਾਂਗੇ ਅਤੇ ਐਂ ਫਾਰਮ ਦਾ ਵਾਧਾ ਹੋਣਾ ਵਾ, ਐਂ ਆਪਣੇ ਕੋਲੇ ਐਨੀਮਲ ਜਿਹੜੇ ਵਧਣੇ ਆ। ਵਧੀਆ ਬਰੀਡ ਤਿਆਰ ਕਰੋ ਤੁਸੀਂ, ਵਧੀਆ ਬਰੀਡ ਦੇ ਟੀਕੇ ਧਰਾਓ ਆਪਣੀਆਂ ਗਾਈਆਂ ਦੇ, ਅਤੇ ਟੀਕੇ ਉਹ ਧਰਾਓ ਬਈ ਰਿਜ਼ਲਟ ਉਹ ਸੀਮਨ ਦਾ ਵਧੀਆ ਹੋਵੇ, ਉਹ ਟੀਕੇ ਧਰਾਓ ਆਪਦੇ। ਜਿਨ੍ਹਾਂ ਵੀਰਾਂ ਨੇ ਵੱਧ ਬੱਛੀਆਂ ਲੈਣੀਆਂ ਉਹ ਬੱਛੀਆਂ ਵਾਲਾ ਸੀਮਨ ਵੀ ਲਵਾ ਸਕਦੇ ਆ। ਅਤੇ ਜੀ ਬਾਈ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਮੇਰਾ ਵੀਰ, ਅਤੇ ਇੱਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਵਾਸਤੇ ਲਿਆਉਂਦੇ ਰਵਾਂਗੇ। ਇਸ ਕਰਕੇ ਚੈਨਲ ਨੂੰ ਮੇਰਾ ਵੀਰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹਾਂਜੀ ਬਾਈ, ਤੇ ਖਿੱਚ ਕੇ ਰੱਖੋ ਕੰਮ, ਪੈਰ ਪਿੱਛੇ ਨਹੀਂ ਪੱਟਣਾ ਆਪਾਂ, ਅਤੇ ਡੇਅਰੀ ਫਾਰਮਿੰਗ ਵਰਗਾ ਤਾਂ ਕੋਈ ਧੰਦਾ ਹੀ ਹੈ ਨਹੀਂ। ਚੰਗਾ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡੇ ਸਾਰਿਆਂ ਦਾ ਇੱਥੋਂ ਤੱਕ ਵੀਡੀਓ ਦੇਖਣ ਦੇ ਲਈ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।